ਦੇਸ਼ਮਾ ਤੁਸੀਂ ਇਸ ਟਾਈਮ ਤੇ ਪੁਲ ਦੇ ਥੱਲੇ ਬੈਠੇ ਹੋ ਹਾਂ ਜੀ ਪੁਲ ਦੇ ਥੱਲੇ ਬੈਠੇ ਹਾਂ ਪ੍ਰਸ਼ਾਸਨ ਨਾਲੋਂ ਹੜ੍ਹਾਂ ਦੇ ਕਾਰਨ ਜੋ ਕਮੀ ਦਾ ਪਾਣੀ ਪ੍ਰਸਾਦ ਡੈਮ ਦੇ ਵਿੱਚ ਜਿਆਦਾ ਇਕੱਠਾ ਹੋ ਗਿਆ ਉਹਨੂੰ ਛੱਡਣ ਦੀ ਤਿਆਰੀ ਆ ਅੱਛਾ ਤੁਹਾਨੂੰ ਪ੍ਰਸ਼ਾਸਨ ਨਾਲੋਂ ਕੋਈ ਕਿਹਾ ਗਿਆ ਵੀ ਇਹ ਤੋਂ ਖਾਲੀ ਕਰ ਦਿਓ ਜਾਂ ਕੋਈ ਨਾ ਸਾਨੂੰ ਪੁੱਛਣਗੇ ਜੇ ਤੇ ਪਾਣੀ ਜਿਆਦਾ ਆ ਜਾਂਦਾ ਤੇ ਕਿੱਦਾਂ ਦੇ ਹਾਲਾਤ ਹੋਣਗੇ ਕੀ ਤੁਹਾਡੇ ਕੋਲ ਪਾਣੀ ਆ ਜਾਂਦਾ ਤਾਂ ਫਿਰ ਇਹ ਡੰਗਰਾਂ ਦਾ ਫਿਰ ਡੰਗਰ ਲੈ ਕੇ ਕਿਤੇ ਭਜਣਾ ਪੈਂਦਾ ਫਿਰ ਘਰ ਕੋਲਾ ਛੱਡਣਾ ਪੈਂਦਾ ਘਰ-ਵਾਰ ਛੱਡ ਕੇ ਦੂਜੀ ਜਗ੍ਹਾ ਜਾਣਾ ਕਿੰਨਾ ਕਿੰਨਾ ਔਖਾ ਫਿਰ ਘਰ-ਵਾਰ ਛੱਡ ਕੇ ਜਾਣਾ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਇੱਥੇ ਹਾਂਜੀ ਇੱਥੇ ਰਹਿ ਰਹੇ ਹਾਂ ਦਾ 12 ਸਾਲ ਤੋਂ 2023 ਦੇ ਵਿੱਚ ਵੀ ਦੇਖ ਅਸੀਂ 2 ਸਾਲ ਪਹਿਲਾਂ ਦੇਖਿਆ ਨਾ ਉਹ ਦਿਨ ਵਿੱਚ ਪਾਣੀ ਆਲੇ ਦੇ ਨੇ ਸਾਨੂੰ ਭਜਣਾ ਪਿਆ ਬੜਾ ਪਾਣੀ ਆ ਗਿਆ ਜੀ ਕਿੰਨਾ ਕੁ ਨੁਕਸਾਨ ਹੁੰਦਾ ਨੁਕਸਾਨ ਹੋ dennਾ ਸਾਰੇ ਰੁੜ ਗਏ ਪ੍ਰਾਣੀ-ਪਰੂ ਦੀ ਲੱਕੜ ਖੁੱਲ ਕੇ ਰੁੜ ਗਏ ਦੀ ਕੁੱਲ ਕਲ ਦੇ ਸਾਰੇ ਸਦੰਗ ਰਹੀ ਕੱਢ ਲੈਗੇ ਜੇ ਹੁਣ ਵੀ ਪਾਣੀ ਆ ਜਾਂਦਾ ਤੇ ਕਿੱਥੇ ਜਾਵੋਗੇ ਕੀ ਕੋਈ ਹੈ ਇਦਾਂ ਦਾ ਸਾਨੂੰ ਪ੍ਰਸ਼ਾਸਨ ਵਾਲੋ ਕਿਹਾ ਗਿਆ ਤੁਸੀਂ ਇੱਥੇ ਰਹਿ ਸਕਦੇ ਆ ਜੇ ਕੁਝ ਪਾਣੀ ਆ ਗਿਆ ਤੇ ਫਿਰ ਸਾਨੂੰ ਭਜਣਾ ਪੈਣਾ ਫਿਰ ਕਿੱਥੇ ਜਾਣਾ ਕਿੱਥੇ ਰਹੋਗੇ ਜਾਰੇ ਫਿਰ ਬਾਬੇ ਮਾਣੇ ਰਹਾਂਗੇ ਫਿਰ ਕਿੱਥੇ ਰਹਾਂਗੇ ਦੋ ਦਿਨ ਕੱਢਾਂਗੇ ਫਿਰ ਮੁੜ ਕੇ ਸਾਡਾ ਇੱਥੇ ਚਰਾਣ ਲੰਗਰਾਂ ਦੇ ਫਿਰ ਕਿੱਥੇ ਜਾਣਾ ਹੁਣ ਕਿੱਦਾਂ ਦੇ ਹਾਲਾਤ ਨੇ ਕਿੱਦਾਂ ਰਹਿੰਦੇ ਹਾਂ ਕਿਉਂਕਿ ਪਾਣੀ ਹੁਣ ਵੀ ਕਾਫੀ ਆ ਜਾਂਦਾ ਹਾਂ ਤਾਂ ਵੀ ਆ ਚੁੱਕਾ ਹਾਂ ਮਰਗੀ ਕੰਨਾ ਜਾਣਾ ਪੈਣਾ ਕਿਤੇ ਸਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਖਾਣ ਪੀਣ ਦਾ ਤੁਹਾਡਾ ਪੂਰਾ ਆਪਣਾ ਤੁਸੀਂ ਅਰੇਂਜਮੈਂਟ ਕੀਤਾ ਹੋਇਆ। ਖਾਣ ਪੀਣ ਦਾ ਤਾਂ ਆਪਣਾ ਕੀਤਾ ਹੁਣ ਖਾਣਾ ਪੀਣਾ ਦਾ ਹੈ ਫਿਰ। ਪਰ ਕੀ ਨਾਮ? ਜਨਾਮ ਹਮਤ ਸ਼ਫੀਆ ਜੀ ਕਿੱਥੇ ਰਹਿਣ ਆਲੇ? ਅਸੀਂ ਰੜੇ ਦੇ ਰਹਿਣ ਆਲੇ ਜੀ। ਅ ਬਰਸਾਤ ਜ਼ਿਆਦਾ ਹੋਣ ਦੇ ਕਾਰਨ ਟਾਈਮ ਦੇ ਵਿੱਚ ਖਾਣੀ ਵਧਨ ਕਰਕੇ ਉਸ ਨੂੰ 5 ਵਜੇ ਦੇ ਕਰੀਬ ਪ੍ਰਸ਼ਾਸਨ ਨਾਲੋਂ ਕਿਹਾ ਇਹ ਹੈ ਕਿ ਛੱਡ ਦਿੱਤਾ ਜਾਵੇਗਾ। ਜੇਕਰ ਇੱਥੇ ਪਾਣੀ ਆਉਂਦਾ ਤੇ ਕਿਹੋ ਜਿਹੇ ਹਾਲਾਤ ਹੋਣਗੇ ਕਿੰਨਾ ਕੁ ਨੁਕਸਾਨ ਹੋ ਜਾਵੇਗਾ। ਸਰ ਨੁਕਸਾਨ ਤੇ ਬਹੁਤ ਜ਼ਿਆਦਾ ਹੋਏਗਾ ਅੱਗੇ ਜਿਹੜਾ 2023 ਦੇ ਵਿੱਚ ਨੁਕਸਾਨ ਜਿਹੜਾ ਹੋਇਆ ਅਜੇ ਤੱਕ ਤੇ ਉਹ ਹੀ ਨਹੀਂ ਲੱਗ ਸਿੱਧਾ ਹੋਇਆ ਕਿਸੇ ਦਾ ਇਸ ਟਾਈਮ ਫਿਰ ਉਹ ਉਦਾਂ ਦੇ ਹਾਲਾਤ ਜਾਪਦੇ ਪਏ ਆ ਜਿੱਦਾਂ ਪਾਣੀ ਰਕਹੰਦੇ ਆ ਤੇ ਹੁਣ ਸਮਾਨ ਇੱਥੋਂ ਲੈ ਕੇ ਜਾ ਰਹੇ ਹਾਂ ਹੁਣ ਸਮਾਨ ਇੱਥੋਂ ਦੇਖੋ ਸਾਡੇ ਜਿਹੜੇ ਘਰ ਬਸੇਰੇ ਉਹ ਤੇ ਸਾਡੇ ਮੰਡ ਜੇ ਆ ਹੁਣ ਇੱਥੋਂ ਆਪਾਂ ਕੱਢਾਂਗੇ ਕਿਸੇ ਭੈਣ ਭਰਾ ਨੂੰ ਆਪਣੇ ਪਿੰਡ ਵਾਸੀਆਂ ਨੂੰ ਪੁੱਛ ਕੇ ਉਹਨਾਂ ਦੇ ਘਰਾਂ ਤੇ ਰੱਖਾਂਗੇ ਪਿੰਡ ਵਾਲੇ ਆਪਣੇ ਜਿਹੜਾ ਪੂਰਾ ਸਾਥ ਕਰਦੇ ਆ ਸਪੋਰਟ ਕਰਦੇ ਆ ਜਦੋਂ ਇੱਥੇ ਮਤਲਬ ਤਾਂ ਪਾਣੀ ਪੂਣੀ ਜਿਆਦਾ ਆ ਜਾਂਦਾ ਹੋਰ ਤਾਂ ਜਿਹੜਾ ਜੱਫੇ ਬੰਦੀਆਂ ਨੇ ਉਹ ਆਣ ਕੇ ਸਾਡਾ ਬਹੁਤ ਜਿਆਦਾ ਮਤਲਬ ਕਰਦੇ ਨੇ ਹਰ ਇੱਕ ਬੰਦੇ ਨੇ ਕਿ ਸਾਡਾ ਗੁਦਰਾਂ ਹੀ ਦਾ ਕਰਦੇ ਆ ਸਾਰਿਆਂ ਦਾ ਬਹੁਤ ਜਿਆਦਾ ਕਰਦੇ ਆ ਪੱਠੇ ਦੇ ਇੱਥੇ ਨੂੰ ਮੈਂ ਹਰ ਗੱਲ ਬੱਸ ਸਭ ਇਹ ਸਾਨੂੰ ਇੱਥੇ ਜਿਹੜੀ ਪਾਣੀ ਦੀ ਮਾਰ ਹੈ ਨਾ ਇਹ ਸਾਨੂੰ ਹਰ ਇੱਕ ਬੰਦੇ ਨੂੰ ਲੈ ਕੇ ਬੈਹ ਜਾਂਦੀ ਆ ਪਾਣੀ ਦਾ ਕੋਈ ਇੱਥੇ ਆਣ ਦਾ ਜਿਹੜਾ ਸਿਸਟਮ ਹੈਗਾ ਇਹਦੇ ਨਾਲ ਕੋਈ ਬਚਾ ਨਹੀਂ ਹੁੰਦਾ ਜਿੱਦਾਂ ਦੁਨੀਆ ਜਿੱਦਾਂ ਹੁਣ ਆਏ ਕਿ ਅਗਲੇ ਬੰਦੇ ਸਾਡੇ ਛੜਕ ਆ ਗਈ ਆ ਸੜਕ ਦੇ ਥੱਲੇ ਪੂਰੇ ਪਾਏ ਸਿਰਫ ਮੇਰੇ ਹਿਸਾਬ ਨਾਲ ਕੁੱਤਾ ਨੰਗਦਾ ਹੋਊਗਾ ਵਿੱਚੋਂ ਦੀ ਪਾਣੀ ਨੇ ਕਿੰਨਾ ਕ ਪਾਣੀ ਉਹਨੇ ਖਿੱਚਣਾ ਵਾ ਕਮ ਸੇ ਕਮ ਇਹਦੇ ਵਿੱਚ ਜਿੱਦਾਂ ਇੱਕ ਆ ਵੱਡਾ ਪੋਲਾ ਅਗਲੇ ਪੰਨੇ ਇੱਕ ਇੱਕ ਪੋਲਾ ਬੋਧਾ ਨਹੀਂ ਤਾਂ ਕਿਲੇ ਕ ਦਾ ਪੋਲ ਵੀ ਹੁੰਦਾ ਤਾਂ ਵੀ ਕੁਝ ਪਾਣੀ ਨਿਕਲ ਜਾਂਦਾ ਸੀਗਾ ਪਿੱਛੇ ਨੂੰ ਬੰਨ ਜਿਹੜਾ ਇੱਥੋਂ ਬਿਲਕੁਲ ਥੋੜੇ ਖਾਂ ਅੱਜ ਬੰਨ ਲੱਗਦਾ ਹੈ ਤੂੰ ਉੱਪਰ ਨੂੰ ਉਹ ਬੰਨ ਦੀ ਸਾਨੂੰ ਕਦੇ ਲੱਗ ਜਾ ਤੇ ਬਹੁਤ ਫਾਇਦਾ ਹੋ ਉਸ ਬੰਦ ਦਾ ਫਿਰ ਸਾਡਾ ਅੱਧੋਂ ਜ਼ਿਆਦਾ ਬਚਾ ਹੋ ਜਾਂਦਾ ਜਿੰਨਾ ਚਿਰ ਉਹ ਬੰਨ ਨਾ ਆਵੇ ਇਹ ਪਿਛਲੇ ਬੰਦੇ ਇਦਾਂ ਹੋ ਜਾਂਦਾ ਜਿੱਦਾਂ ਇੱਕ ਗਾਫ ਲੱਗ ਜਾਂਦੀ ਜਿੱਦਾਂ ਇੱਕ ਡੇਮ ਹੀ ਰੱਖੀ ਜਾਂਦੀ ਆ ਪੂਰੇ ਪਈਆ ਸੜਕ ਦੇ ਥੱਲੇ ਪੂਰੇ ਨੇ ਕਿੰਨਾ ਕੁ ਪਾਣੀ ਖੇਚ ਲੈਣਾ ਹੁੰਦਾ ਪ੍ਰਸ਼ਾਸਨ ਨਾਲੋਂ ਤੁਹਾਡੇ ਲਈ ਕੀ ਪ੍ਰਬੰਧ ਕੀਤੇ ਗਏ ਕੋਈ ਥਾਂ ਦੇ ਪ੍ਰਸ਼ਾਸਨ ਨਾਲੋਂ ਸਾਡੇ ਕੋਈ ਨਹੀਂ ਹੈਗਾ ਸਿਰਫ ਸਾਡੀ ਜਿਹੜੀ ਸਪੋਰਟ ਹੁੰਦੀ ਆ ਸਾਡੇ ਨਜਰੋਂ ਕੋਈ ਥੋੜਾ ਬਹੁਤ ਕਰਦੇ ਆ ਇਹ ਆਪਣੇ ਪਿੰਡ ਵਾਸੀ ਜਿਹੜੇ ਲੋਕ ਨੇ ਉਹ ਕਰਦੇ ਚਾਹੇ ਜਸੇ ਬੰਦੀਆਂ ਜਿਹੜੀਆਂ ਨੇ ਉਹ ਆਣ ਕੇ ਕਰਦੇ ਆ ਆਪਣੇ ਜਿਹੜੇ ਢੇਰਿਆਂ ਵਾਲੇ ਲੋਕ ਨੇ ਉਹ ਕਰਦੇ ਆ ਸਰਪੰਚ ਸਾਹਿਬ ਹੁਣ ਇਹ ਕਰਦੇ ਨੇ ਬਾਕੀ ਕਿ ਜੇ ਕਹੋਗੇ ਪ੍ਰਸ਼ਾਸਨ ਪ੍ਰਸ਼ਾਸਨ ਤੇ ਕਿਸੇ ਨੂੰ ਕੁਝ ਨਹੀਂ ਕਹਿੰਦਾ ਪ੍ਰਸ਼ਾਸਨ ਨੇ ਸਰ ਇੰਨੀਆਂ ਗੱਲਾਂ ਕਰਨੀਆਂ ਹੁੰਦੀਆਂ ਜੀ ਫੋਨ ਰਾਹੀਂ ਕਹਿ ਦਿੰਦੇ ਜੀ ਤੁਹਾਡੇ ਵਾਸਤੇ ਆ ਹੋ ਜਾਣਾ ਉਹ ਹੋ ਜਾਣਾ ਕੁਝ ਨਹੀਂ ਕਿਸੇ ਨੂੰ ਦਿੰਦਾ ਪ੍ਰਸ਼ਾਸਨ ਕਿਸੇ ਨੂੰ ਨਹੀਂ ਦਿੰਦੀ ਕੁਝ ਨਹੀਂ ਕੀ ਨਾਮ ਹੈ ਮੈਂ ਜੀ ਚਰਨਜੀਤ ਸਿੰਘ ਪਿੰਡ ਰੜਾ ਮੌਜੂਦਾ ਸਰਪੰਚ ਜੀ ਆ ਤੁਸੀਂ ਮੌਜੂਦਾ ਸਰਪੰਚ ਹੋ ਹਾਂ ਜੀ ਕਿ ਉਹ ਜੇ ਪਿੰਡ ਦੇ ਇਸ ਵੇਲੇ ਹਾਲਾਤ ਨੇ ਕਿਉਂਕਿ ਤੁਹਾਨੂੰ ਵੀ ਪ੍ਰਸ਼ਾਸਨ ਵੱਲੋਂ ਕਿਹਾ ਜਾਇਆ ਗਿਆ ਆਣਾ ਕਿ ਪਿੰਡ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਤੇ ਹਾਂ ਜੀ ਸਾਨੂੰ ਕਾਲ ਆਈ ਸੀ ਕੱਲ ਵੀ ਇਹ ਵੀ ਪਾਣੀ ਸ਼ਾਮ ਨੂੰ ਛੱਡਣਾ ਆ ਤੇ ਤੁਸੀਂ ਲੋਸਮੈਂਟ ਗੁਰੂ ਘਰਾਂ ਚ ਕਰਵਾ ਦਿਓ ਅਸੀਂ ਪਿੰਡ ਦੇ ਜਿੰਨੇ ਦੋ ਗੁਰਦੁਆਰਾ ਸਾਹਿਬ ਆ ਇੱਕ ਰੜੇ ਮੰਡ ਦੀ ਗੁਰਦੁਆਰਾ ਸਾਹਿਬ ਤਿੰਨਾ ਗੁਰਦੁਆਰਾ ਸਾਹਿਬ ਲੋਸਮੈਂਟ ਕਰਵਾਤੀ ਸੀ ਬਾਕੀ ਵੀ ਵਿਚਾਰੇ ਗੁੱਜਰ ਬਰਾਦਰੀ ਇੱਥੇ ਇਹਨਾਂ ਦਾ ਕਾਫੀ ਨੁਕਸਾਨ ਕੋਈ ਇਹਨਾਂ ਦਾ ਜਿੰਨਾ ਵੀ ਮਾਲ ਡੰਗੜਾ ਸਾਰਾ ਦਰਿਆ ਦੇ ਵਿੱਚ ਮੰਡ ਦੇ ਵਿੱਚ ਰਹਿੰਦੇ ਆ ਤੇ ਜੋ ਪੱਠਾ ਜੋ ਇਹਨਾਂ ਦਾ ਹੈਗਾ ਤੂੜੀ ਤੰਦ ਸਭ ਇੱਥੇ ਦਰਿਆ ਦੇ ਵਿੱਚ ਹੀ ਆ ਤੇ ਇਹ ਇਹਨਾਂ ਨੂੰ ਪਤਾ ਵੀ ਇਹਨੇ ਪਾਣੀ ਇੰਨਾ ਛੱਡਣਾ ਆ ਤੇ ਬਾਕੀ ਇਹਨਾਂ ਨੇ ਆਪਾਂ ਸਮਾਨ ਕੁਛ ਕੱਢ ਕੇ ਲੈ ਆਂਦਾ ਹੈ ਬਾਹਰ ਬਾਕੀ ਕੁਛ ਵੇਚਿਆ ਜਿਹੜਾ ਹੁਣ ਪਾਣੀ ਆ ਗਿਆ ਵੀ ਉਹ ਮੇਰੇ ਹਿਸਾਬ ਨਾਲ ਤਾਂ ਨਹੀਂ ਨਿਕਲਣਾ ਕੋਈ ਟੋਟਾ ਜੀ ਪਾਣੀ ਜ਼ਿਆਦਾ ਆ ਗਿਆ ਤੇ ਬਾਕੀ ਆ ਵੀ ਇਹਨਾਂ ਦਾ ਵਿਚਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਆ ਬਾਕੀ ਬੇਅਜਿਮਦਾਰਾਂ ਦਾ ਨੁਕਸਾਨ ਕਿਹੜੀ ਫਸਲ ਇਹਨਾਂ ਮਿਹਨਤਾਂ ਨਾਲ ਆਪਾਂ ਪਾਲੀ ਵੀ ਆ ਸਭ ਤੋਂ ਜ਼ਿਆਦਾ ਜੀ ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਸਾਨੂੰ ਪਾਣੀ ਦੇ ਪਿੰਡ ਟੋਟਲ ਦਾ ਪੂਰੇ ਦਾ ਕਿੰਨਾ ਨੁਕਸਾਨ ਆ ਪਿੰਡ ਦਾ ਤਾਂ ਆਪਾਂ ਕਹਿ ਨਹੀਂ ਸਕਦੇ ਜੀ ਬਹੁਤ 4400 ਕਮਾ ਪਈਏ ਸਾਡੇ ਪਿੰਡ ਦੇ 4400 ਕਿੱਲਾ ਪੈਲੀ ਆ ਸਾਰੇ ਪਿੰਡ ਦੇ ਵਿੱਚ 4400 ਕਿੱਲੇ ਤੁਸੀਂ ਦੇ ਦੋ ਵੀ ਇਹ ਪਾਣੀ ਆਪਾਂ ਸਾਡੇ ਬੰਦ ਤੱਕ ਲੱਗ ਜਾਂਦਾ ਘਟੋ ਘੱਟ ਵੀ ਤੇ 3000 ਏਕੜ ਜ਼ਮੀਨ ਜਿਹੜੀ ਆ ਪਾਣੀ ਦੀ ਮਾਰ ਚ 2023 ਦੇ ਵਿੱਚ ਵੀ ਪਾਣੀ ਛੱਡਿਆ ਗਿਆ ਸੀ ਜੋ ਵੀ ਕਾਫੀ ਪਾਣੀ ਸੀ ਕੀ ਉਸ ਟਾਈਮ ਵੀ ਸਰਕਾਰ ਨੇ ਕੋਈ ਵਾਅਦੇ ਚ ਮੁਆਵਜ਼ਾ ਦਾ ਤੁਹਾਡਾ ਸਰਕਾਰ ਨੇ ਜੀ ਉਸ ਤੋਂ ਬਾਅਦ ਜੇ ਦੀ ਹੁਣ ਜੇ ਦੀ ਹੁਣ ਜ਼ਿੰਮੇਵਾਰ ਦਾ 40 ਕਿੱਲੇ ਜਾਂ 50 ਕਿੱਲੇ ਨੁਕਸਾਨ ਹੋਇਆ ਇਹਨਾਂ ਨੇ 50 ਕਿੱਲੇ ਦੇ ਪੈਸੇ ਪਾਣੀ ਛੱਡੇ ਤੇ ਪੰਜਾਂ ਕਿੱਲੇ ਨਾਲ ਤੁਸੀਂ ਵੀ ਸਿਆਣਿਆਂ ਵੀ ਪੰਜਾਂ ਕਿੱਲੇ ਨਾਲ ਤੇ ਅੱਜ ਕੱਲ 50 ਕਿੱਲਿਆਂ ਦੇ ਸੱਜ ਕੱਲ ਨਾਲੋਂ ਵੀ ਖਰਚੇ ਨਹੀਂ ਪੂਰੇ ਹੋਣਦੇ 5000 ਦੇ حساب ਨਾਲ 5000 ਪ੍ਰਤੀ ਏਕੜ ਦਿੱਤਾ 5200 ਰੁਪਏ ਨਾਲ ਪ੍ਰਤੀ ਏਕੜ ਦਿੱਤਾ ਤੇ ਸਾਡਾ 15000 ਰੁਪਿਆ ਪ੍ਰਤੀ ਏਕੜ ਖਰਚਾ ਆਉਂਦਾ ਜੀ ਜਿਹੜਾ ਇਸ ਲਈ ਆਪਾਂ ਫਸਲ ਬਜਾਈ ਤੱਕ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਅਸੀਂ ਪ੍ਰਸ਼ਾਸਨ ਨੂੰ ਹੀ ਮੰਗ ਕਰਦੇ ਵੀ ਜੋ ਸਾਡਾ ਨੁਕਸਾਨ ਹੋਇਆ ਹੈ ਮਿੱਤਰੋ ਦਿੱਤਾ ਤੁਹਾਨੂੰ ਪਤਾ ਅੱਗੇ ਵੀ ਇਹਨਾਂ ਨੇ ਕੀ ਆ ਤੇ ਦੇਣਾ ਹੋ ਗਾਂ ਵੀ ਕੀ ਆ ਇਹ ਵੀ ਸਾਡੀਆਂ ਜੋ ਜਥੇਬੰਦੀਆਂ ਆ ਜਥੇਬੰਦੀਆਂ ਕਾਫੀ ਸਹਿਯੋਗ ਸਨਾਂ ਕਰੀਆਂ ਜਿੰਨੇ ਵੀ ਇਹ ਗਰੀਬ ਬੰਦੇ ਵਿਚਾਰੇ ਦਰਿਆ ਦੀ ਮਾਰਚਾ ਇਹਨਾਂ ਨੇ ਕਾਫੀ ਸਹਿਯੋਗ ਕਰਦੇ ਆ ਬਾਕੀ ਜੋ ਪ੍ਰਸ਼ਾਸਨ ਨੇ ਅਸੀਂ ਮੰਗ ਕੀਤੀ ਸੀ ਵੀ ਜੋ ਇਹ ਦਵੱਲੇ ਉਹ ਤੁਸੀਂ ਵਨ ਟੁੱਟੇ ਸੀਗੇ 23 ਚ ਉਹ ਦਵੱਲੇ ਇਹਨਾਂ ਨੇ ਬੰਨ ਬੰਦ ਤੇ ਆ ਪਰ ਇਸ ਬੰਨ ਨਾਲ ਸਾਨੂੰ ਇੰਨਾ ਕੋਈ ਨਹੀਂ ਹੈਗਾ ਵੀ ਇਸ ਬੰਨ ਦਾ ਵੀ ਨੁਕਸਾਨ ਆ ਇਹ ਬੰਨ ਦਵੱਲੇ ਥੋੜਾ ਥੋੜਾ ਦਰਿਆ ਤੋਂ ਹਟਵੇਂ ਲੱਗਣ ਵੀ ਜਿਹੜਾ ਪਾਣੀ ਬੰਨਾਂ ਦੇ ਵਿੱਚ ਅੱਗੇ ਲਾ ਦੇ ਨੰਨਾ ਬੰਨ ਬਾਕੀ ਕਾਫੀ ਨੁਕਸਾਨ ਆ ਜੀ ਇਸ ਸਾਡੀ ਰੜੇ ਜਿਹੜੇ ਰਹਿਣਾ ਇਹਲੇ ਰੜੇ ਮੜ ਚ ਖੜੇ ਆ काफ़ी नुकसान जी मैडम जो पोंग डैम में पानी भर रहा है उसमें क्या क्या संदेश देना चाहती हूँ आप देखिए हम लगातार मानसून सीजन में सारे डैम्स इंक्लूडिंग पोंग डैम के लेवल को लगातार मॉनिटर करते हैं और लगातार तालमेल बना के रखते हैं चाहे वो भाखड़ा व्यास मैनेजमेंट बोर्ड है चाहे वो पंजाब गवर्नमेंट का फ्लड कंट्रोल और ड्रेनेज डिपार्टमेंट है मैं बताना चाहूँगी कि भाखड़ा ब्यास मैनेजमेंट बोर्ड की तरफ से हमें ये जानकारी प्राप्त हुई है कि पोंग डैम के फ्लड गेट्स खोल कर उन्नीस हज़ार के करीब क्यूसेक पानी जो है रिलीज करने वाले हैं लेकिन मैं साथ ही ये भी बताना चाहूँगी और सभी को ये अलर्ट करना चाहूँगी कि इसमें कोई घबराने वाली बात नहीं है एक रूटीन जैसे कि फ्लड सीजन में मेजर्स भाकरा अभ्यास मैनेजमेंट बोर्ड की तरफ से लिए जाते हैं उसी का ये पार्ट है और हम लगातार डिस्ट्रिक्ट एडमिनिस्ट्रेशन फ्लड कंट्रोल डिपार्टमेंट के साथ साथ हर संभव प्रयास कर रहे हैं कि कहीं पर भी कोई इमरजेंसी की स्थिति ना आने दी जाए और इस समय मैं सबको आश्वासित करती हूँ कि किसी तरह की इमरजेंसी के हालात भी नहीं हैं हम फिर भी एहतियात के तौर पर एस टी एम और एस टी एम दसुआ को अलर्ट कर रहे हैं ताकि वो जो भी पिंड जो भी गांव इस एरिया के आसपास पड़ते हैं पिछले सालों में जहां पर आ, कोई भी फ्लडिंग की समस्या आई थी वहाँ पर हम फिर भी लोगों को आगे आने वाले समय में अलर्ट रहने के लिए पूरी तरह की प्रिपेयर्डनेस रखने के लिए हम सूचित भी करेंगे और उनको अलर्ट भी करेंगे कल को अगर हमें कहीं पर आ, ऐसी सिचुएशन पैदा होती है कि हमें किसी को इवैक्यूएशन किसी विलेजेस की करनी पड़ती है तो उसके लिए प्रॉपर जो है फैसिलिटीज़ मेडिकल फैसिलिटीज़ इवैक्यूएशन अरेंजमेंट्स टॉयलेट्स खाने का प्रबंध वो सारा जो है ज़िला प्रशासन और एस ने अपने तौर पर किया हुआ है और सारे डिपार्टमेंट्स के साथ तालमेल हमारा लगातार चल रहा है तो मैं फिर एक बारी सारे होशियारपुर के निवासियों निवासियों को यही संदेश देना चाहती हूँ कि इस समय कोई भी घबराने वाली बात नहीं है और ज़िला प्रशासन लगातार सिचुएशन को मॉनिटर कर रहा है